ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਵਿੱਚ ਅੱਜ ਦੇਰ ਰਾਤ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ੇ ਦੇ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅੱਜ ਗੱਡੀਆਂ ਦੀ ਅਤੇ ਵਹੀਕਲਾਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੇ ਦੌਰਾਨ ਜਿਨ੍ਹਾਂ ਦੇ ਕੋਲ ਕਾਗਜ਼ ਪੱਤਰ ਜਾਂ ਹੋਰ ਸਮਾਨ ਨਹੀਂ ਪੂਰਾ ਪਾਇਆ ਗਿਆ ਤਾਂ ਉਹਨਾਂ ਦੇ ਚਲਾਨ ਕੀ ਕੱਟੇ ਗਏ।
कौन सा चैनल है?
नहीं तलवंडी कहाँ कहाँ पे गए थे आप?
हम लोट का काम है बाबू जी, हमारा कपड़े का काम है हमारा।
कपड़े कपड़े का काम है।
केसरी प्लाजा।
ਬੰਦ ਕਰ ਦਿਓ ਦੋਨੇ, ਧਰਨੇ ਕਰੋ ਬੰਦ। ਨਹੀਂ ਕਹਾਂਗੇ ਕਿ ਬੰਦ ਕਰ ਦਿਓ।
ਜੀ ਸਰ, ਜਿਹੜੇ ਅੱਜ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਹ ਕਿਸ ਬੇਸ ਤੇ ਕੀਤੀ ਜਾ ਰਹੀ ਹੈ?
ਰੂਟੀਨ ਚੈਕਿੰਗ ਦੇ ਵਿੱਚ ਛੇ ਤੋਂ ਅੱਠ ਜਿਹੜੀ ਹੈਗੀ ਅ, ਸ਼ਹਿਰ ਦੇ ਵਿੱਚ ਨਾਕੇ ਲਵਾਏ ਗਏ ਸੀ। ਇਹਦੇ ਵਿੱਚ ਟੂ ਵੀਲਰ ਤੇ ਕਾਰਾਂ, ਆਟੋ ਰਿਕਸ਼ਾ ਚੈੱਕ ਕੀਤੇ ਗਏ।
ਜੀ ਸਰ, ਜਿਹੜੇ ਇਹਦੇ ਕਿ ਅੱਜ ਛੋਟੇ ਬੱਚੇ ਜਿਹੜੇ ਕਿ ਅੰਡਰ ਏਜ ਹੈ, ਉਹ ਵੀ ਇੱਥੇ ਅੱਜ ਚੈਕਿੰਗ ਹੋਈ ਹੈ ਜਾਂ ਨਹੀਂ ਇੱਧਰ ਦੀ?
ਬਿਲਕੁਲ ਚੈੱਕ ਕੀਤਾ ਗਿਆ ਜੀ। ਅ, ਜਿਹੜੇ ਅੰਡਰਏਜ ਬੱਚੇ ਕੋਈ ਵਹੀਕਲ ਚਲਾਉਂਦਾ, ਫਿਲਹਾਲ ਹਜੇ ਤੱਕ ਨਾਕੇ ਤੇ ਸਾਡੇ ਕੋਲ ਕੋਈ ਨਹੀਂ ਆਇਆ।
ਜੀ।
ਤੇ ਬਾਕੀ ਆਮ ਰੂਟੀਨ 'ਚ ਅਸੀਂ ਚੈਕਿੰਗ ਕੀਤੀ।
ਸਰ, ਇੱਕ ਨਾ ਈ ਰਿਕਸ਼ਾ ਵਾਲੇ ਰਾਤ ਨੂੰ ਲਾਈਟਾਂ ਨਹੀਂ ਛੱਡ ਕੇ ਚਲਾਉਂਦੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਇਹਨਾਂ ਨੂੰ ਅਵੇਅਰ ਕਰ ਰਹੇ ਹਾਂਗੇ, ਇਹਨਾਂ ਨਾਲ ਮੀਟਿੰਗ 'ਚ ਵੀ ਜਲਦੀ ਅਸੀਂ ਕਰ ਰਹੇ ਹਾਂਗੇ ਆਟੋ ਰਿਕਸ਼ਾ ਨਾਲ।